ਉਹਦੇ ਚੋਂ ਸਵਾਲ ਇਹ ਖੜਾ ਕਰਦੇ ਆ ਕਿ ਕਿਸੇ ਰਾਸ਼ਟਰ ਨੂੰ ਰਾਜ ਉਸਾਰਦਾ ਆ ਜਾਂ ਕੋਈ ਰਾਸ਼ਟਰ ਕਿਸੇ ਰਾਜ ਨੂੰ ਉਸਾਰਦਾ ਆ, ਤੇ ਉਹ ਨਤੀਜੇ ਇਸ ਤੇ ਪਹੁੰਚਦੇ ਆ ਕਿ ਇਹ ਰਾਜ ਹੁੰਦਾ ਆ ਜਿਹੜਾ ਰਾਜ ਦੀ ਰਾਜ ਆ ਜਿਹੜਾ ਰਾ- ਰਾਸ਼ਟਰ ਦੀ ਕੰਸਟਰਕਸ਼ਨ ਕਰਦਾ ਹੈ। ਇਹ ਪੋਲੀਟੀਕਲ ਸੱਤਾ ਆ ਜਿਹੜੀ ਕਿਸੇ ਖਿੱਤੇ ਨੂੰ ਇੱਕ ਰਾਸ਼ਟਰ ਦਾ ਰੂਪ ਦਿੰਦੀ ਆ। ਨਾਲ ਦੀ ਨਾਲ ਇਹਨਾਂ ਨੇ ਦੂਜਾ ਹਵਾਲਾ ਦਿੱਤਾ ਹੈਗਾ ਇਮੇਜਿਨਡ ਨੈਸ਼ਨੈਲਿਟੀ ਦਾ। ਉਹ ਬਹੁਤ ਮਹੱਤਵਪੂਰਨ ਕਿਤਾਬ ਆ, ਐਂਡਰਸਨ, ਬੈਨੇਡਿਕਟ ਐਂਡਰਸਨ ਦੀ ਕਿਤਾਬ ਆ। ਇਸ ਵਿਸਥਾਰ 'ਚ ਮੈਂ ਨਹੀਂ ਜਾਣਾ ਬਹੁਤ। ਜੇ ਤੁਸੀਂ ਧਿਆਨ ਨਾਲ ਪੜ੍ਹਨਾ ਹੋਵੇ ਤਾਂ ਛੱਬੀ ਤੇ ਸਤਾਈ ਸਫੇ ਦੁਬਾਰੇ ਦੁਬਾਰੇ ਦੇਖ ਲਿਓ, ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਪੜ੍ਹਨੇ ਪੈਣਗੇ। ਇਸ ਮੈਗਜ਼ੀਨ ਦੇ ਛੱਬੀ ਤੇ ਸਤਾਈ ਪੇਜ ਨੇ, ਬੜੇ ਔਖੇ ਨੇ, ਪਰ ਗੱਲ ਬੜੀ ਸਿੰਪਲ ਆ ਕਿ ਰਾਸ਼ਟਰ ਜਿਹੜਾ ਨਾ ਇਹ ਕਲਪਿਤ ਹੁੰਦੇ ਨੇ।
ਠਹਿਰ ਕੇ ਗੱਲ ਕਰਦੇ ਫੰਕਸ਼ਨ 'ਚ ਸੀ। ਫੰਕਸ਼ਨ 'ਚ ਫੰਕਸ਼ਨ 'ਚ ਸੀ ਜੀ, ਮੈਂ ਗੱਲ ਕਰਦਾ ਠਹਿਰ ਕੇ।
ਅਸੀਂ ਜਿਹੜੀ ਰਾਜ ਕਰਨ ਵਾਲੀ ਜਮਾਤ ਆ, ਉਹ ਇੱਕ ਖਿੱਤੇ ਨੂੰ ਇੱਕ ਕਲਪਿਤ ਰਿਐਲਿਟੀ ਵਿੱਚ ਬਦਲ ਦਿੰਦੀ ਆ, ਇੱਕ ਕਲਪਿਤ ਰਾਸ਼ਟਰ ਵਿੱਚ ਬਦਲ ਦਿੰਦੀ ਆ।
ਮੈਂ ਠਹਿਰ ਕੇ ਕਰਦੇ ਫੰਕਸ਼ਨ 'ਚ ਸੀ।
ਇਹ ਤੋਂ ਅਗਲਾ ਜਿਹੜਾ ਪ੍ਰਸੰਗ ਆ, ਉਹ ਉਹ ਭਾਰਤੀ ਕੰਟੈਕਸਟ ਆ, ਜਿਹਦੇ ਤੇ ਮੈਂ ਥੋੜ੍ਹਾ ਜਿਹਾ ਜ਼ੋਰ ਵੱਧ ਦੇਣਾ ਚਾਹੁੰਦਾ, ਜਿਹਨੂੰ ਡਾਕਟਰ ਪਰਮਿੰਦਰ ਨੇ ਇੱਕ ਬਹੁਤ ਵੱਡੇ ਹਿਸਟੋਰੀਕਲ ਕੰਟੈਕਸਟ ਵਿੱਚ ਸਮਝਿਆ ਕਿ ਜਦੋਂ ਯੂਰਪ ਦੇ ਵਿੱਚ ਆਰਥਿਕਤਾ ਨੂੰ ਧਿਆਨ 'ਚ ਰੱਖ ਕੇ ਉਹ ਆਰਥਿਕਤਾ ਉਸ ਖਿੱਤੇ ਦੇ ਲੋਕਾਂ ਦਾ ਸੁਭਾਅ ਕਿਵੇਂ ਨਿਰਧਾਰਤ ਕਰਦੀ ਆ, ਉਹ ਆਰਥਿਕਤਾ ਉਸ ਖਿੱਤੇ ਦੀ ਰਾਜਸੱਤਾ ਨੂੰ ਕਿਵੇਂ ਪ੍ਰਭਾਵਿਤ ਕਰਦੀ ਆ, ਜੋ ਉਹ ਆਰਥਿਕਤਾ ਉਸ ਖਿੱਤੇ ਦੇ ਲੋਕਾਂ ਦਾ ਇੱਕ ਖਾਸ ਕਿਸਮ ਦਾ ਅਵਚੇਤਨ ਕਿਵੇਂ ਕੰਸਟਰਕਟ ਕਰਦੀ ਆ। ਜਦੋਂ ਦੁਨੀਆ ਇਹ ਸੋਚ ਰਹੀ ਸੀ, ਉਦੋਂ ਹਿੰਦੁਸਤਾਨ ਕੀ ਸੋਚ ਰਿਹਾ ਸੀ? ਉਦੋਂ ਹਿੰਦੁਸਤਾਨ ਦੇ ਉਹ ਸਕਾਲਰ ਜਿਹਨੂੰ ਅਸੀਂ ਕਹਿੰਦੇ ਜਿਹੜੇ ਬੀਜੇਪੀ ਆਰਐਸਐਸ ਦੀ ਬੁਨਿਆਦ ਵਾਲੇ, ਜਾਂ ਇਹ ਕਹਿ ਦਈਏ ਕਿ ਜਿਹੜੇ ਸੱਭਿਆਚਾਰਕ ਰਾਸ਼ਟਰਵਾਦ ਦੀ ਪਰਿਭਾਸ਼ਾ ਸਿਰਜਣ ਵਾਲੇ ਲੋਕ ਨੇ, ਉਹ ਕਿਵੇਂ ਸੋਚ ਰਹੇ ਸੀ? ਇਹਦੇ ਤੇ ਪੂਰਾ ਪੋਰਸ਼ਨ ਲਿਖਿਆ ਆਪਣੇ ਨੇ ਡਾਕਟਰ ਪਰਮਿੰਦਰ ਹੋਣਾਂ ਨੇ, ਹਿੰਦੂਤਵ, ਸਾਵਰਕਰ ਤੇ ਸੰਘ ਪਰਿਵਾਰ। ਇਹ ਪੂਰੇ ਦਾ ਪੂਰਾ ਜਿਹੜਾ ਹੈਗਾ ਖਿੱਤਾ, ਪੂਰੇ ਦਾ ਪੂਰਾ ਇਹ ਹਿੱਸਾ ਜਿਹੜਾ ਨਾ ਉਹ ਬਹੁਤ ਮਹੱਤਵਪੂਰਨ ਆ ਕਿ ਕਿਵੇਂ ਹਿੰਦੁਸਤਾਨੀ ਰਾਸ਼ਟਰ ਜਿਹੜਾ ਸੀ ਜਾਂ ਭਾਰਤੀ ਰਾਸ਼ਟਰ ਜਿਹੜਾ ਸੀ, ਕਿਵੇਂ ਭਾਰਤੀ ਰਾਸ਼ਟਰ ਨੂੰ ਇੱਕ ਵਿਸ਼ੇਸ਼ ਖਿੱਤਾ, ਇੱਕ ਵਿਸ਼ੇਸ਼ ਕਿਸਮ ਦੀ ਆਰਥਿਕਤਾ ਵਾਲਾ ਖਿੱਤਾ, ਇੱਕ ਵਿਸ਼ੇਸ਼ ਜਾਂ ਬਹੁਤ ਸਾਰੀਆਂ ਭਾਸ਼ਾਵਾਂ ਬੋਲਣ ਵਾਲੇ ਲੋਕਾਂ ਦਾ ਖਿੱਤਾ ਤੇ ਇੱਕ ਖਾਸ ਕਿਸਮ ਦੇ ਅਵਚੇਤਨ ਦੀ ਕੰਸਟਰਕਸ਼ਨ ਵਾਲਾ ਖਿੱਤਾ ਮੰਨਣ ਦੀ ਬਜਾਏ ਉਹਨਾਂ ਨੇ ਸਾਰੇ ਤੱਥਾਂ ਨੂੰ ਇਗਨੋਰ ਕਰਕੇ ਤੇ ਉਹ ਇਸ ਗੱਲ ਤੇ ਜ਼ੋਰ ਦਿੰਦੇ ਆ ਕਿ ਇਹ ਤਾਂ ਰੱਬ ਵੱਲੋਂ ਹੀ ਹਿੰਦੂਆਂ ਨੂੰ ਦਿੱਤਾ ਗਿਆ ਇੱਕ ਗਿਫਟ ਆ, ਇਹ ਤਾਂ ਰੱਬ ਵੱਲੋਂ ਹੀ ਇਸ ਖਿੱਤੇ 'ਚ ਜਿਹੜੇ ਪੈਦਾ ਕੀਤੇ ਗਏ ਨੇ ਉਹ ਹਿੰਦੂ ਨੇ, ਇਹ ਦੁਨੀਆ ਤੋਂ ਵੱਖਰੇ ਨੇ, ਦੁਨੀਆ ਤੋਂ ਸੁਪਰੀਮ ਨੇ, ਇਹ ਤਾਂ ਸਿੱਧੇ ਰੱਬ ਦੀ ਔਲਾਦ ਆ, ਇਹ ਤਾਂ ਸਾਡੇ ਵਰਗੇ ਬੰਦਿਆਂ ਦੀ ਔਲਾਦ ਹੈ ਹੀ ਨਹੀਂ, ਇਹ ਤਾਂ ਇਹ ਤਾਂ ਸਾਰੇ ਪੂਜਣ ਯੋਗ ਨੇ।
ਹੂੰ।
ਇਸ ਕਿਸਮ ਦੀ ਮਿੱਥ ਉਹ ਸਥਾਪਿਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਇਹ ਮਿੱਥ ਅੱਜ ਵੀ ਅਸਲ 'ਚ ਹੁੰਦਾ ਕੀ ਆ, ਜਦੋਂ ਤੁਸੀਂ ਰਾਸ਼ਟਰ ਦੀ ਕੰਸਟਰਕਸ਼ਨ ਕਰਨੀ ਹੈ, ਖਾਸ ਤੌਰ ਤੇ ਜਦੋਂ ਤੁਸੀਂ ਧਰਮ, ਨਸਲ ਤੇ ਰੰਗ ਜਾਂ ਇਹਨਾਂ ਗੱਲਾਂ ਦੇ ਆਧਾਰ ਤੇ, ਨਸਲ ਦੇ ਆਧਾਰ ਤੇ ਕਰੋਗੇ, ਕੰਸਟਰਕਸ਼ਨ ਕਰੋਗੇ, ਤਾਂ ਫਿਰ ਤੁਹਾਨੂੰ ਦੋ ਚੀਜ਼ਾਂ ਵੇਖਣੀਆਂ ਪੈਂਦੀਆਂ। ਇੱਕ ਉਹ ਜਿਹੜੇ ਉੱਥੋਂ ਦੇ ਮੂਲ ਨੇ, ਜਿਹੜੇ ਉੱਥੋਂ ਦੇ ਅਧਿਕਾਰੀ ਨੇ ਜਾਂ ਜਿਹੜੇ ਉੱਥੇ ਰਹਿਣ ਦੇ ਹੱਕਦਾਰ ਨੇ, ਇੱਕ ਉਹ ਤੇ ਇੱਕ ਤੁਹਾਡੇ ਵਿਰੋਧੀ, ਜਿਹੜੇ ਅਦਰਸ ਹੁੰਦੇ ਆ, ਜਿਹੜੇ ਬਾਹਰੋਂ ਆਏ ਹੁੰਦੇ ਆ, ਤਾਂ ਜਾਂ ਜਿਹੜੇ ਦੂਜੇ ਅਰਥਾਂ ਵਿੱਚ ਦੁਸ਼ਮਣ ਹੁੰਦੇ ਆ। ਇਹ ਗੱਲ ਇਸਲਾਮ ਬਾਰੇ ਕਹਿ ਦਿੱਤੀ ਗਈ ਕਿ ਇਸਲਾਮ ਬਾਹਰਲਾ ਆ, ਦੂਜਾ ਆ, ਗੈਰ ਆ, ਤੇ ਕੁਦਰਤੀ ਤੌਰ ਤੇ ਰੱਬ ਵੱਲੋਂ ਹੀ ਸਿਰਜੇ ਗਏ ਉਸ ਭੂਗੋਲਿਕ ਖਿੱਤੇ ਦੀ ਬਾਉਂਡਰੀਜ਼ ਨੂੰ ਉਲੰਘ ਕੇ ਆਉਣ ਵਾਲੇ ਆ, ਕਿਉਂਕਿ ਉਲੰਘ ਕੇ ਆਉਣ ਵਾਲੇ ਆ, ਹਮਲਾਵਰ ਆ, ਕਾਤਲ ਆ, ਇਸ ਕਰਕੇ ਸਾਡੇ ਦੁਸ਼ਮਣ ਆ। ਤੋ ਇਸ ਵਿਚਾਰਧਾਰਾ ਦੇ ਬੀਜ ਹੀ ਇੱਥੋਂ ਸ਼ੁਰੂ ਹੁੰਦੇ ਆ। ਜਿਹੜੀ ਵੱਡੀ ਸੇਧ ਲਾਉਂਦੇ ਆ, ਉਹ ਇਸ ਗੱਲ ਤੇ ਲਾਉਂਦੇ ਆ ਕਿ ਇੱਕ ਵੱਡੀ ਮਿਨੋਰਟੀ ਨੂੰ, ਜਿਹੜੇ ਹਿੰਦੁਸਤਾਨ 'ਚ ਵਸ ਗਏ ਲੋਕ ਨੇ, ਜਿਨ੍ਹਾਂ 'ਚ ਬਹੁਤ ਸਾਰੇ ਲੋਕ ਇੱਥੋਂ ਦੇ ਕਨਵਰਟ ਨੇ, ਜਿਨ੍ਹਾਂ ਨੂੰ ਉਹ ਇਸਲਾਮ ਕਹਿ ਰਹੇ ਨੇ, ਉਹ ਇਸਲਾਮ ਸਾਰਾ ਨਹੀਂ ਬਾਹਰੋਂ ਆਇਆ, ਕੁਝ ਚੰਦ ਪਰਿਵਾਰ ਨੇ ਜਿਹੜੇ ਬਾਹਰੋਂ ਆਏ ਨੇ, ਬਾਕੀ ਤਾਂ ਇੱਥੋਂ ਦੇ ਬ੍ਰਾਹਮਣਵਾਦ ਦੇ ਸਤਾਏ ਹੋਏ, ਇੱਥੋਂ ਦੀ ਜਾਤੀ ਪ੍ਰਥਾ ਦੇ, ਇੱਥੋਂ ਦੀ ਵਰਣ ਪ੍ਰਥਾ ਦੇ ਸਤਾਏ ਹੋਏ, ਇੱਥੋਂ ਦੇ ਕਾਮੇ, ਇੱਥੋਂ ਦੇ ਕਿਰਤੀ, ਜਿਨ੍ਹਾਂ ਨੂੰ ਨਾ ਅਸੀਂ ਸਿਵਲ ਰਾਈਟਸ ਦਿੱਤੇ, ਨਾ ਉਹਨਾਂ ਨੂੰ ਕੋਈ ਮਨੁੱਖੀ ਅਧਿਕਾਰ ਦਿੱਤਾ, ਨਾ ਉਹਨਾਂ ਨੂੰ ਮੂਲ ਆਬਾਦੀਆਂ ਵਿੱਚ ਵਸਣ ਦੇ ਹੱਕ ਦਿੱਤੇ, ਨਾ ਉਹਨਾਂ ਨੂੰ ਪੜ੍ਹਨ ਦੇ ਹੱਕ ਦਿੱਤੇ, ਨਾ ਜਾਇਦਾਦ ਦੇ ਹੱਕ ਦਿੱਤੇ। ਇੱਥੇ ਤੱਕ ਉਹਨਾਂ ਦੀ ਕਿਰਤ ਉੱਤੇ ਵੀ ਉਹਨਾਂ ਦਾ ਆਪਣਾ ਅਧਿਕਾਰ ਨਹੀਂ ਸੀ। ਹਿੰਦੁਸਤਾਨ ਦੀ ਉਹ ਬਹੁਤ ਵੱਡੀ ਫੋਰਸ, ਹਿੰਦੁਸਤਾਨ ਦੀ ਵਰਕਿੰਗ ਕਲਾਸ, ਹਿੰਦੁਸਤਾਨ ਦਾ ਜਿਨ੍ਹਾਂ ਨੂੰ ਜੇ ਇਹਨਾਂ ਦੇ ਹੱਥਾਂ 'ਚ ਕਹਿ ਲਵੇ ਸੋ ਕਾਲਡ ਨੀਵੀਆਂ ਜਾਤੀਆਂ, ਇਹ ਪਤਾ ਨਹੀਂ ਕਿ ਇੱਕੋ ਤਰ੍ਹਾਂ ਦੇ ਹੱਡ ਮਾਸ ਵਾਲੇ ਬੰਦੇ ਉੱਚੇ ਕਿਵੇਂ ਹੋ ਗਏ ਤੇ ਨੀਵੇਂ ਕਿਵੇਂ ਹੋ ਗਏ। ਹੱਥ ਦੋ, ਕੰਨ ਦੋ, ਅੱਖਾਂ ਦੋ, ਸਾਰਿਆਂ ਦੀ ਸਰੀਰਕ ਬਣਤਰ ਇੱਕੋ ਜਿਹੀ, ਸਾਰੇ ਇਸੇ ਖਿੱਤੇ ਚੋਂ ਪੈਦਾ ਹੋਏ, ਉਹਨਾਂ ਚੋਂ ਕਿਹੜੇ ਨੀਚ ਹੋ ਗਏ? ਔਰ ਇਹਨਾਂ ਨੇ ਸ਼ਬਦ ਕੀ ਵਰਤੇ ਆ? ਨਾਲ ਇਹ ਕਹਿੰਦੇ ਨੇ ਕਿ ਕਿਸੇ ਰਾਸ਼ਟਰ ਕੋਲੇ ਅਸੀਂ ਉਹਨੂੰ ਰਾਸ਼ਟਰ ਮੰਨਾਂਗੇ ਕਿ ਜਿਸ ਖਿੱਤੇ ਦਾ ਆਪਣਾ ਕੋਈ ਧਾਰਮਿਕ ਗ੍ਰੰਥ ਹੋਵੇ, ਇੱਕ ਪਵਿੱਤਰ ਗ੍ਰੰਥ ਹੋਵੇ, ਉਹਨਾਂ ਦੀਆਂ ਧਾਰਮਿਕ ਸੰਸਥਾਵਾਂ ਹੋਣ, ਉਹਨਾਂ ਦੇ ਆਪਣੇ ਰੀਤੀ ਰਿਵਾਜ ਹੋਣ। ਇਹਨਾਂ ਨੇ ਕਿਹਾ ਵੀ ਸਾਡੇ ਸਭ ਤੋਂ ਮਹੱਤਵਪੂਰਨ ਗ੍ਰੰਥ ਵੇਦ ਨੇ, ਵੇਦ ਹਿੰਦੂਆਂ ਦੇ ਪਵਿੱਤਰ ਗ੍ਰੰਥ ਨੇ ਤੇ ਹਿੰਦੂਆਂ ਦੀਆਂ ਆਪਣੀਆਂ ਧਾਰਮਿਕ ਸੰਸਥਾਵਾਂ ਨੇ। ਇਸ ਕਰਕੇ ਜਿਹੜੇ ਮੁਸਲਮਾਨ ਨੇ ਉਹ ਬਾਹਰੋਂ ਆਏ ਨੇ, ਇਨਵੇਡਰ ਨੇ, ਉਲੰਘਣਾ ਕਰਕੇ ਆਏ ਨੇ, ਉਹ ਇੱਥੋਂ ਦੀ ਸਾਰੀ ਹਿੰਦੂ ਪਾਪੂਲੇਸ਼ਨ ਦੇ ਦੁਸ਼ਮਣ ਨੇ, ਕਿਉਂਕਿ ਉਹ ਬੇਗਾਨੇ ਨੇ ਤੇ ਓਪਰੇ ਨੇ।
ਅੱਗੇ ਜਾ ਕੇ ਡਾਕਟਰ ਪ੍ਰਵਿੰਦਰ ਹੋਣੀ ਜਦੋਂ ਗਾਂਧੀ ਦੀ ਵਿਚਾਰਧਾਰਾ ਬਾਰੇ ਜ਼ਿਕਰ ਕਰਦੇ ਆ, ਤਾਂ ਜਿਸ ਗਾਂਧੀ ਨੂੰ ਅਸੀਂ ਬਹੁਤ ਸੈਕੂਲਰ ਸਮਝਦੇ ਸੀ, ਕਈ ਮਾਮਲਿਆਂ 'ਚ ਗਾਂਧੀ ਨਹਿਰੂ ਨਾਲੋਂ ਜ਼ਿਆਦਾ ਵਿਵਹਾਰਕ ਸੀ, ਪਰ ਗਾਂਧੀ ਕਰ ਕੀ ਰਿਹਾ ਸੀ?
ਕਨਵਰਟਡ ਕਨਵਰਟਡ ਹੋ ਗਿਆ।
ਗਾਂਧੀ ਅੰਦਰੋਂ ਕਿਵੇਂ, from the core of heart Gandhi Hindu ਕਿਵੇਂ ਆ? ਜਾਂ ਜਦੋਂ ਕਿਵੇਂ ਗਾਂਧੀ ਇਹ ਕਹਿ ਰਿਹਾ ਕਿ ਵੇਦ ਬੜੇ ਪਵਿੱਤਰ ਨੇ, ਵੇਦ ਸਾਡੀ ਧਰੋਹਰ ਨੇ। ਸੋ ਮੈਂ ਜਿਹੜੀ ਗੱਲ ਵੱਲ ਸੰਕੇਤ ਕਰਨਾ ਚਾਹੁੰਦਾ ਕਿ ਇੱਕ ਪਾਸੇ ਦੁਨੀਆ ਦੇ ਕੋਲੇ ਰਾਸ਼ਟਰ ਦੇ ਉਹ ਸੰਕਲਪ ਸੀ ਜਿਹੜੇ ਸੈਕੂਲਰਿਜ਼ਮ ਦੇ ਉੱਤੇ ਖੜੇ ਸੀ, ਜਿਹੜੇ ਵਿਗਿਆਨ ਦੇ ਉੱਤੇ ਖੜੇ ਸੀ, ਵਿਗਿਆਨਕ ਦਲੀਲਾਂ ਦੇ ਉੱਤੇ ਖੜੇ ਸੀ। ਇੱਕ ਪਾਸੇ ਸਾਡੇ ਕੋਲੇ ਰਾਸ਼ਟਰ ਦੀਆਂ ਉਹ ਧਾਰਨਾਵਾਂ ਸੀ ਤੇ ਦੂਜੇ ਪਾਸੇ ਸਾਡੇ ਕੋਲੇ ਰਾਸ਼ਟਰ ਦੀਆਂ ਜਿਹੜੀਆਂ ਅਧਿਆਤਮਵਾਦੀ ਜਾਂ ਹਿੰਦੂਤਵੀ ਵਿਚਾਰਧਾਰਾ ਵਾਲੀਆਂ ਧਾਰਨਾਵਾਂ ਸੀ, ਜਿਨ੍ਹਾਂ ਦੇ ਅੰਦਰ ਹੀ ਫਿਰਕਾ ਪ੍ਰਸਤੀ ਦੇ ਬੀਜ ਪਏ ਸੀ, ਫਿਰਕਾ ਪ੍ਰਸਤੀ ਜਿਹਨਾਂ 'ਚ ਇਨਬਿਲਟ ਸੀ। ਗੋਲਕਰ ਜੀ ਦੀ ਕਿਤਾਬ ਆ, ਗੋਲਕਰ ਦੀ ਕਿਤਾਬ ਹੈਗੀ ਆ We Are Our Nationhood Defined। ਇਹ ਕਿਤਾਬ ਪੜ੍ਹ ਕੇ ਦੇਖੋ, ਉਹ ਇਹ ਕਹਿ ਰਿਹਾ ਕਿ ਜਿਸ ਦਿਨ ਹਿੰਦੁਸਤਾਨ 'ਚ ਮੁਸਲਮਾਨਾਂ ਨੇ ਪ੍ਰਵੇਸ਼ ਕੀਤਾ, ਉਹ ਬਹੁਤ ਬੁਰਾ ਦਿਨ ਸੀ, ਉਹ ਬਹੁਤ ਬੁਰਾ ਦਿਨ ਸੀ। ਇਸੇ ਤਰ੍ਹਾਂ ਇਸੇ ਤਰ੍ਹਾਂ ਉਹ ਕਹਿ ਰਿਹਾ ਕਿ ਜਿਹੜੇ ਇਹ ਲੋਕ ਬਾਹਰੋਂ ਆਏ, ਇਹ ਵਿਦੇਸ਼ੀ ਨੇ, ਇਹ ਹਮਲਾਵਰ ਨੇ, ਜਾਂ ਉਹਨਾਂ ਨੇ ਇੱਕ ਸ਼ਬਦ ਉਹ ਕਦੇ ਵੀ ਇਹਨਾਂ ਦੀ ਸ਼ਬਦ ਵਰਤਾ ਘੱਟ ਗਿਣਤੀਆਂ ਵਾਲੇ, ਇਹ ਜਿਹੜੇ ਵਿਦੇਸ਼ੀ ਨੇ ਜਾਂ ਜਿਹੜੇ ਘੱਟ ਗਿਣਤੀਆਂ ਵਾਲੇ ਨੇ, ਇਹ ਸਾਡੇ ਚੋਂ ਹੈ ਹੀ ਨਹੀਂ, ਇਹਨਾਂ ਦਾ ਸਾਡੇ ਨਾਲ ਕੁਝ ਵੀ ਸ਼ਾਮਲ ਨਹੀਂ, ਸਾਡੇ ਨਾਲ ਕੁਝ ਵੀ ਨਹੀਂ ਮਿਲਦਾ। ਸੋ ਜਿਹੜੀ ਇਹ ਹਿੰਦੂਤਵੀ ਵਿਚਾਰਧਾਰਾ ਆ, ਇਸ ਦੇ ਜਿਹੜੇ ਇਹਦੇ ਵਿੱਚ ਕੱਲਾ ਫਿਰਕਾ ਪ੍ਰਸਤੀ ਨਹੀਂ ਪਈ, ਇਹਦੇ ਵਿੱਚ ਨਸਲਵਾਦ ਵੀ ਪਿਆ ਹੈ, ਨਸਲਵਾਦ ਦੇ ਬੀਜ ਪਏ ਨੇ ਇਹਦੇ 'ਚ ਕਿ ਅਸੀਂ ਵੱਖਰੀ ਨਸਲ ਆ ਤੇ ਇਸਲਾਮ ਨੂੰ ਮੰਨਣ ਵਾਲੇ ਵੱਖਰੀ ਨਸਲ ਨੇ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਇਹ ਆਰ ਐਸ ਐਸ ਦਾ ਏਜੰਡਾ ਸੀ, ਇਹ ਤਾਂ ਸਾਡੇ ਸੁਤੰਤਰਤਾ ਸੰਗਰਾਮ ਦੌਰਾਨ ਜਦੋਂ ਅਸੀਂ ਇੱਕ ਐਸਾ ਰਾਸ਼ਟਰਵਾਦ ਉਸਾਰ ਰਹੇ ਸੀ ਜਿਹੜਾ ਸਮਿਲਤ ਰਾਸ਼ਟਰਵਾਦ ਸੀ, ਜਿਹਨੂੰ ਅਸੀਂ ਕਹਾਂਗੇ ਕਿ ਜਿਹੜਾ ਜਿਹਦੇ 'ਚ ਸਾਰੇ ਸ਼ਾਮਲ ਸੀ। ਇੱਕ ਪਾਸੇ ਉਹ ਰਾਸ਼ਟਰਵਾਦ ਉਤਰ ਰਿਹਾ ਸੀ ਵਿਵਹਾਰ ਦੇ ਵਿੱਚੋਂ, ਜਿਹਦੇ 'ਚ ਸਾਰਿਆਂ ਰੰਗ, ਨਸਲਾਂ, ਕੌਮਾਂ, ਧਰਮਾਂ ਦੇ ਲੋਕ, ਸਭ ਬੋਲੀਆਂ ਬੋਲਣ ਵਾਲੇ, ਸਭ ਖਿੱਤਿਆਂ ਦੇ ਲੋਕ ਸ਼ਾਮਲ ਸੀ। ਇੱਕ ਪਾਸੇ ਉਹ ਰਾਸ਼ਟਰਵਾਦ ਸੀ ਤੇ ਦੂਜੇ ਪਾਸੇ ਇਸ ਰਾਸ਼ਟਰਵਾਦ ਦੇ ਮੁਕਾਬਲੇ ਤੇ ਇੱਕ ਹੋਰ ਕਿਸਮ ਦਾ ਰਾਸ਼ਟਰ ਦਾ ਮਾਡਲ ਦਿੱਤਾ ਜਾ ਰਿਹਾ ਸੀ ਜਾਂ ਹੋਰ ਕਿਸਮ ਦਾ ਰਾਸ਼ਟਰਵਾਦ ਦਾ ਸੰਕਲਪ ਦਿੱਤਾ ਜਾ ਰਿਹਾ ਸੀ, ਜਿਹੜਾ ਹਿੰਦੂਤਵੀ ਵਿਚਾਰਧਾਰਾ ਵਾਲਾ ਸੀ ਔਰ ਜਿਹਦੇ ਜਿਹੜੇ ਪ੍ਰਵਕਤਾ ਸੀਗੇ ਉਹ ਉਹ ਸਾਵਰਕਰ ਵੀ ਸੀ ਤੇ ਗੋਲਵਲਕਰ ਵੀ ਸੀ। ਬਹੁਤ ਵਿਸਥਾਰ ਮੈਂ ਜੇ ਨਾ ਵੀ ਜਾਵਾਂ ਤਾਂ ਮੋਟੇ ਤੌਰ ਤੇ ਮੰਨ ਕੀ ਲਿਆ ਸੀ? ਮੋਟੇ ਤੌਰ ਤੇ ਮੰਨ ਅਸੀਂ ਇਹ ਲਿਆ ਕਿ ਸਾਰੇ ਪੁਆੜੇ ਦੀ ਜੜ ਇਸਲਾਮ ਆ। ਇੱਕ ਤਾਂ ਅਸੀਂ ਇਹ ਮੰਨਦੇ ਆ ਕਿ ਹਿੰਦੂ ਹਿੰਦੁਸਤਾਨ ਦਾ ਰਾਸ਼ਟਰਵਾਦ ਹਿੰਦੂਤਵੀ ਵਿਚਾਰਧਾਰਾ ਦੇ ਉੱਤੇ ਟਿਕਿਆ ਰਾਸ਼ਟਰਵਾਦ। ਦੂਜਾ ਅਸੀਂ ਮੰਨ ਲਿਆ ਕਿ ਇਸ ਰਾਸ਼ਟਰਵਾਦ ਜਾਂ ਇਸ ਰਾਸ਼ਟਰ ਦਾ ਜੇ ਕੋਈ ਵਿਰੋਧੀ ਆ ਤਾਂ ਉਹ ਇਸਲਾਮ ਆ। ਤੀਜਾ ਅਸੀਂ ਇਹ ਮੰਨ ਲਿਆ ਕਿ ਇਸਲਾਮ ਕਿਉਂਕਿ ਬਾਹਰੋਂ ਆਇਆ, ਮਹਾਤਮਾ ਗਾਂਧੀ ਨੇ ਵੀ ਇੱਥੋਂ ਤੱਕ ਕਹਿ ਦਿੱਤਾ ਕਿ ਇਸਲਾਮ ਨੂੰ ਮੰਨਣ ਵਾਲਾ ਭਾਈਚਾਰਾ ਲੜਾਕੂ ਆ, ਖਾੜਕੂ ਆ, ਵੱਖਵਾਦੀ ਆ। ਕਿਉਂ? ਉਹ ਕਹਿੰਦਾ ਵੀ ਇਹਨਾਂ ਨੇ ਸੱਤ ਅੱਠ ਸਦੀਆਂ ਦੁਨੀਆ ਦੇ ਵੱਖਰੇ ਵੱਖਰੇ ਖਿੱਤਿਆਂ ਤੇ ਰਾਜ ਕੀਤਾ, ਰਾਜ ਕਰਦੇ ਕਰਦੇ ਲੜਾਕੇ ਹੋ ਗਏ। ਇਹ ਮਹਾਤਮਾ ਗਾਂਧੀ ਕਹਿ ਰਿਹਾ ਮੁਸਲਮਾਨਾਂ ਬਾਰੇ। ਜਿਸ ਮਹਾਤਮਾ ਗਾਂਧੀ ਬਾਰੇ ਅਸੀਂ ਇਹ ਕਹਿੰਦੇ ਹਾਂ ਕਿ ਉਹਨੇ ਹਿੰਦੂ ਤੇ ਮੁਸਲਮਾਨਾਂ ਨੂੰ ਇਕੱਠੇ ਰੱਖਣ ਦੀ ਕੋਸ਼ਿਸ਼ ਕੀਤੀ, ਉਹਨੇ ਦੇਸ਼ ਦੀ ਧਾਰਮਿਕ, ਇਹ ਕੁਛ ਗੱਲਾਂ ਠੀਕ ਵੀ ਨੇ ਕਿ ਧਾਰਮਿਕ ਆਧਾਰ ਤੇ ਦੇਸ਼ ਦੇ ਬਟਵਾਰੇ ਦਾ ਵਿਰੋਧ ਵੀ ਕੀਤਾ, ਪਰ ਉਹ ਇਹ ਵੀ ਕਹਿ ਰਿਹਾ ਕਿ ਮੁਸਲਮਾਨ ਸੁਭਾਅ ਵਜੋਂ ਵੀ ਅੱਤਵਾਦੀ ਨੇ, ਸੁਭਾਅ ਵਜੋਂ ਵੀ ਲੜਾਕੇ ਨੇ, ਸੁਭਾਅ ਵਜੋਂ ਵੀ ਕਬਜ਼ਾਕਾਰੀ ਨੇ, ਤੇ ਹਿੰਦੂ ਸ਼ਰੀਫ ਨੇ, ਅਹਿੰਸਾਵਾਦੀ ਨੇ, ਦੁਨੀਆ ਨੂੰ ਪ੍ਰੇਮ ਕਰਨ ਵਾਲੇ ਨੇ। ਸੋ ਇਹ ਗੱਲਾਂ ਨਾਲ ਨਾਲ ਚੱਲ ਰਹੀਆਂ ਨੇ। ਮੈਂ ਦੇਖ ਰਿਹਾ ਸੀਗਾ ਕਿ ਇਹ ਕਹਿ ਦੇਣਾ ਕਿ ਇਸਲਾਮ ਹੀ ਪੁਆੜੇ ਦੀ ਜੜ ਆ, ਕਿਉਂਕਿ ਗੈਰ ਆ, ਬੇਗਾਨੇ ਆ, ਬਾਹਰੋਂ ਆਏ ਆ, ਉਲੰਘਣਾ ਕਰਕੇ ਆਏ ਆ, ਲੜਾਕੇ ਆ।